ਸਾਥੀਓ, ਜ਼ਿਲ੍ਹਾ ਪਟਿਆਲਾ ਦੇ ਬਲਾਕ 1 ਦੇ ਅੱਜ ਆਪਣਾ ਜਿਹੜਾ ਦਫ਼ਤਰ ਹੈ, ਉਹ ਬਣਾਇਆ ਹੈਗਾ। ਆਹ ਦੇਖੋ, ਉਹਦੇ ਆਲੇ ਦੁਆਲੇ ਵੀ ਜਿਹੜੀ ਪੂਰੀ ਬਾਉਂਡਰੀ ਹੈ ਜਿਹੜੀ, ਉਹ ਬਣਾਈ ਜਾ ਰਹੀ ਆ। ਆਹ ਦੇਖੋ, ਪਿੱਛੋਂ ਟਰਾਲੀ ਦੇ ਨਾਲ ਨਾਲ ਐਨ ਪੂਰਾ ਬਾਉਂਡਰੀ ਹੈ ਜਿਹੜੀ। ਪ੍ਰਗਟ ਸਿੰਘ ਸਾਡੇ ਸਾਥੀ ਬਹੁਤ ਮਿਹਨਤੀ ਨੇ, ਭਾਵੇਂ ਇਹ ਪਾਤੜਾਂ ਬਲਾਕ ਚੋਂ ਨੇ, ਪਰ ਇਹ ਮਿਹਨਤ ਦੇ ਨਾਲ ਜਿਹੜਾ ਪਟਿਆਲਾ 1 ਵਾਲਿਆਂ ਨਾਲ ਦਫ਼ਤਰ ਹੈ ਜਿਹੜਾ ਤਿਆਰ ਕਰਾਉਂਦੇ ਹੋਏ। ਆਹ ਦੇਖੋ ਸਾਥੀਓ, ਇਧਰੋਂ ਸਾਡੇ ਬਾਪੂ ਜੀ ਘਨੁੜਕੀ ਤੋਂ, ਸਾਡੇ ਫੌਜੀ ਸਾਹਿਬ ਨੈਬ ਸਿੰਘ ਫਤਿਹਪੁਰ ਤੋਂ ਤੇ ਇੱਧਰ ਸਾਥੀ ਸਾਡੇ ਘੱਗੇ ਤੋਂ, ਉਹ ਬਿਲਕੁਲ ਆਰਾਮ ਫਰਮਾ ਰਹੇ ਨੇ, ਕਿਉਂਕਿ ਇਹ ਰਾਤ ਦੀ ਜਿਹੜੀ ਡਿਊਟੀ ਆ, ਇਹ ਰੇਲਵੇ ਟਰੈਕ ਤੇ ਜਿਹੜੀ ਸ਼ੰਭੂ ਦੇ ਉੱਤੇ ਜਿਹੜਾ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਰਾਤ ਨੂੰ ਟਰੈਕ ਤੇ ਆਪਣੀ ਡਿਊਟੀ ਹੈ ਜਿਹੜੀ ਪੂਰੀ ਨਿਭਾਉਂਦੇ ਨੇਗੇ। ਆਹ ਦੇਖੋ ਸਾਥੀਓ, ਸਾਡੇ ਸਾਥੀਆਂ ਨੇ ਆਰਾਮ ਕਰਨ ਵਾਸਤੇ ਇੱਧਰ ਕੂਲਰ ਹੈ ਜਿਹੜਾ ਉਹ ਵੀ ਲਿਆਂਦਾ ਹੋਇਆ, ਪਰ ਇਹਦੇ ਉੱਪਰ ਹੈ ਜਿਹੜੀ ਉਹ ਵੀ ਪੂਰੀ ਬਟੇਰ ਵਗੈਰਾ ਪਾ ਕੇ, ਨੜੀ ਵਗੈਰਾ ਪਾ ਕੇ ਵੀ ਜਿਹੜੀ ਧੁੱਪ ਹੈ ਥੱਲੇ ਨਾ ਆਵੇ, ਸੇਕ ਹੈ ਜਿਹੜਾ ਸਾਡੇ ਸਾਥੀਆਂ ਨੂੰ ਨਾ ਲੱਗੇ, ਉਹ ਪੂਰਾ ਜਿਹੜਾ ਪ੍ਰਬੰਧ ਹੈ ਉਹ ਕੀਤਾ ਹੈਗਾ। ਆਹ ਦੇਖੋ ਸਾਥੀਓ, ਪੂਰੀ ਬਾਉਂਡਰੀ ਬਣਾਈ ਹੈ, ਕਹਿੰਦੇ ਪੂਰੀ ਇਹਨੂੰ ਨੜੀ ਲਾ ਕੇ ਐਨ ਵਧੀਆ ਬਣਾਉਣਾ, ਇੱਥੇ ਹਰੀ ਚੱਦਰ ਲਾਉਣੀ ਹੈ ਨਾਲ ਨਾਲ ਇਹ ਜਿਹੜਾ, ਕਿਉਂਕਿ ਅਸੀਂ ਸਾਰੇ ਬਲਾਕਾਂ ਨੂੰ ਅਪੀਲ ਕਰਾਂਗੇ ਵੀ ਇਸ ਤਰ੍ਹਾਂ ਜਿਹੜੇ ਆਪੋ ਆਪਣੇ ਬਲਾਕ ਸਾਰੇ ਆਪਣੇ ਜਿਹੜੇ ਦਫ਼ਤਰ ਨੇ ਉਹ ਬਣਾਉਣ। ਆਹ ਦੇਖੋ ਸਾਥੀਓ, ਇਹ ਪਿੰਡ ਰਾਜਗੜ੍ਹ ਦੀ ਟਰਾਲੀ ਖੜ੍ਹੀ ਆ। ਇਹ ਆਪਣਾ ਸਾਥੀਓ, ਇਹ ਟਰਾਲੀ ਫਤਿਹਪੁਰ ਵਾਲਿਆਂ ਦੀ ਖੜ੍ਹੀ ਹੈ ਤੇ ਨਾਲ ਨਾਲ ਇਹ ਟਰਾਲੀ ਹੈ ਜਿਹੜੀ ਆਪਣੀ ਪਿੰਡ ਘੱਗੇ ਤੋਂ ਉਹ ਖੜ੍ਹੀ ਹੈਗੀ ਟਰਾਲੀ। ਆ ਦੇਖੋ, ਸਾਜੋ ਸਮਾਨ ਪੂਰਾ ਹੈਗਾ, ਲੱਕੜਾਂ ਉਹ ਵੀ ਲਿਆ ਕੇ ਰੱਖੀਆਂ ਨੇ। ਇਧਰੋਂ ਸਾਡਾ ਪਾਣੀ ਦਾ ਟੈਂਕਰ ਹੈ ਜਿਹੜਾ ਪਿੰਡ ਘਨੁੜਕੀ ਤੋਂ, ਉਹ ਵੀ ਇੱਥੇ ਖੜ੍ਹਾ ਸਾਡਾ, ਕਿਉਂਕਿ ਕਿਸੇ ਵੀ ਸਮੇਂ ਸਾਨੂੰ ਕੋਈ ਪਾਣੀ ਦੀ ਜ਼ਰੂਰਤ ਪੈਂਦੀ ਹੈ ਨਹਾਉਣ ਨੂੰ ਵਾਸਤੇ, ਭਾਂਡੇ ਧੋਣ ਵਾਸਤੇ, ਇਹ ਸਾਰਾ ਕੁਝ ਇੱਥੇ ਹੀ ਜਿਹੜੀਆਂ ਸੁਵਿਧਾ ਨੇ ਅਸੀਂ ਆਪਣੇ ਵਾਸਤੇ ਬਣਾਈਆਂ ਨੇਗੀਆਂ। ਸਾਡੇ ਹੋਰ ਸਾਥੀ ਨੇੜੇ ਨੇੜੇ ਤੋਂ ਪਿੰਡਾਂ ਤੋਂ ਆਉਂਦੇ ਨੇ ਜਿਹੜੇ, ਉਹਨਾਂ ਨੂੰ ਵੀ ਜ਼ਰੂਰਤ ਹੁੰਦੀ ਹੈ। ਤੇ ਆਹ ਜਿਹੜਾ ਘਨੁੜਕੀ ਪਿੰਡ ਦੇ ਵਿੱਚੋਂ ਸਾਡਾ ਜਿਹੜਾ ਟਰਾਲਾ ਹੈ ਉਹ ਪਹੁੰਚਿਆ ਹੋਇਆ, ਉਹ ਖੜ੍ਹਾ ਹੈਗਾ ਟਰਾਲਾ। ਆਹ ਦੇਖੋ ਸਾਥੀਓ, ਇਹ ਪੂਰਾ ਵੱਡਾ ਟਰਾਲਾ ਹੈਗਾ। ਇਹ ਸਾਥੀਓ ਆਪਣੀ ਗੱਡੀ ਖੜ੍ਹੀ ਹੈਗੀ ਇੱਧਰ, ਤੇ ਨਾਲ ਨਾਲ ਇੱਧਰਲੇ ਪਾਸੇ ਆਪਾਂ ਹੋਰ ਝਾਤੀ ਮਾਰੀਏ। ਆਹ ਟਰੈਕਟਰ ਵੀ ਦੇਖੋ ਸਾਥੀਓ, ਅੱਜ ਦੀ ਜਿਹੜੀ ਜ਼ਰੂਰਤ ਆ ਸਮੇਂ ਦੀ, ਪਾਣੀ ਭਰ ਕੇ ਲਿਆਉਣਾ, ਕੋਈ ਟਰਾਲੀ ਅੱਗੇ ਪਿੱਛੇ ਕਰਨੀ, ਆਪਾਂ ਨੇ ਜਿਹੜਾ ਪਿੰਡ ਸਦਰਪੁਰ ਤੋਂ ਟਰੈਕਟਰ ਜਿਹੜਾ ਇੱਥੇ ਖੜ੍ਹਾ ਹੈਗਾ। ਤੇ ਉਹਦੇ ਨਾਲ ਨਾਲ ਆਹ ਦੇਖੋ ਟਰਾਲੀ ਸਾਥੀਓ, ਇੱਧਰਲੇ ਪਾਸੇ ਵੀ ਜਿਹੜੀ ਆਪਣੀ ਪਿੰਡ ਗੱਜੂ ਮਾਰੇ ਦੀ ਟਰਾਲੀ ਹੈ ਜਿਹੜੀ, ਉਹ ਇਹ ਆ ਖੜ੍ਹੀ ਹੈ ਇੱਧਰ ਗੱਜੂ ਮਾਰੇ ਪਿੰਡ ਤੋਂ ਟਰਾਲੀ। ਤੇ ਨਾਲ ਨਾਲ ਆਹ ਜਿਹੜੀਆਂ ਟਰਾਲੀਆਂ ਨੇਗੀਆਂ, ਆਹ ਦੋ ਟਰਾਲੀਆਂ ਨੇ ਜਿਹੜੀਆਂ ਇਹ ਖੜ੍ਹੀਆਂ ਨੇਗੀਆਂ, ਇਹਨਾਂ ਦੇ ਵਿੱਚੋਂ ਇੱਕ ਟਰਾਲੀ ਹੈ ਜਿਹੜੀ ਆਪਣੀ ਫਤਿਹਪੁਰ ਪਿੰਡ, ਭੇੜਪੁਰੇ ਪਿੰਡ ਦੀ ਆ। ਤੇ ਉਹਦੇ ਨਾਲ ਨਾਲ ਸਾਥੀਓ, ਆਹ ਦੇਖੋ, ਤੇ ਇਹ ਟਰਾਲੀ ਦੇਖੋ ਸਾਥੀਓ, ਇਹ ਪਿੰਡ ਸਦਰਪੁਰ ਤੋਂ ਜਿਹੜੀ ਟਰਾਲੀ ਹੈ, ਉਹ ਵੀ ਆਪਣੀ ਹੈ ਜਿਹੜੀ ਇੱਥੇ ਮੌਜੂਦ ਹੈ, ਉਹ ਖੜ੍ਹੀ ਹੈਗੀ ਜ਼ਿਲ੍ਹਾ ਪਟਿਆਲਾ ਬਲਾਕ 1 ਚ। ਹਰ ਇੱਕ ਪਿੰਡ ਨੇ ਪੂਰਾ ਜ਼ੋਰ ਲੱਗਿਆ ਵੀ ਜਿੰਨੀ ਦੇਰ ਇਹ ਜਿਹੜਾ ਮੋਰਚਾ, ਜਿਵੇਂ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀਗਾ, ਉਹ ਮੋਰਚਾ ਜਿੱਤਿਆ ਸੀਗਾ, ਉਸੇ ਤਰ੍ਹਾਂ ਜਿਹੜਾ ਇਹ ਮੋਰਚਾ ਅਸੀਂ ਨੇ ਜਿੱਤ ਕੇ ਇਹ ਜਿਹੜਾ ਜਾਣਾ ਹੈਗਾ। ਇਸ ਕਰਕੇ ਹਰ ਇਨਸਾਨ ਦਾ ਪੂਰਾ ਟਾਰਗੇਟ ਆ ਵੀ ਆਪਾਂ ਜਿਹੜਾ ਮੋਦੀ ਦੀ ਜਿਹੜੀ ਸਰਕਾਰ ਆ, ਉਹਨਾਂ ਨੂੰ ਫੇਰ ਉਸੇ ਤਰ੍ਹਾਂ ਝੁਕਾਉਣਾ ਹੈਗਾ, ਜਿਵੇਂ ਆਪਾਂ ਪਹਿਲਾਂ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਸੀਗੇ, ਉਸੇ ਤਰ੍ਹਾਂ। ਆਹ ਦੇਖੋ, ਜਿਵੇਂ ਮੋਦੀ ਨੂੰ ਦਿਖਾਇਆ ਗਿਆ ਵੀ ਟਰੈਕਟਰ ਦੇ ਪਿੱਛੇ ਸੰਗਲ ਪਾ ਕੇ ਖਿੱਚਿਆ ਜਾ ਰਿਹਾ। ਆਹ ਦੇਖੋ ਸਾਥੀਓ, ਹੱਥ ਬੰਨ੍ਹੀ ਖੜ੍ਹਾ ਮੋਦੀ। ਪਹਿਲਾਂ ਵੀ ਉਹ ਕਹਿੰਦਾ ਸੀ ਮੈਂ ਕਾਲੇ ਕਾਨੂੰਨ ਰੱਦ ਨਹੀਂ ਕਰਦਾ, ਉਦੋਂ ਵੀ ਇੱਕਦਮ ਹੀ ਫੈਸਲਾ ਲਿਆ ਸੀਗਾ। ਪਰ ਇਹ ਸਰਕਾਰਾਂ ਜਦੋਂ ਗਿਰਦੀਆਂ ਹੁੰਦੀਆਂ ਨੇਗੀਆਂ, ਸੱਤਾ ਹੱਥ ਚੋਂ ਜਾਂਦੀ ਹੁੰਦੀ ਹੈ, ਤਾਂ ਇਹ ਸਰਕਾਰਾਂ ਕੁਛ ਵੀ ਜਿਹੜਾ ਇਹ ਕਰ ਸਕਦੀਆਂ ਨੇਗੀਆਂ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ, ਜਿਹੜੇ ਜਿਹੜੇ ਸਾਥੀਆਂ ਦਾ ਪਿੰਡਾਂ ਦੇ ਵਿੱਚ ਆਪਣਾ ਕਣਕ ਦਾ ਕੰਮ ਨਿਬੜ ਗਿਆ, ਉਹ ਸਾਥੀਆਂ ਨੂੰ ਬੇਨਤੀ ਆ ਵੀ ਪਹੁੰਚਣ। ਆਹ ਘੱਗੇ ਪਿੰਡ ਤੋਂ ਜਿਵੇਂ ਟਰਾਲੀ ਖੜ੍ਹੀ ਹੈ, ਨਾਲ ਨਾਲ ਉਹਨਾਂ ਨੇ ਆਪਣਾ ਇੱਕ ਪੱਕਾ ਜਿਹੜਾ ਮਕਾਨ ਹੈ, ਉਹ ਵੀ ਬਣਾਇਆ ਹੋਇਆ। ਆਹ ਦੇਖੋ ਸਾਥੀਓ, ਆਹ ਜਿਹੜਾ ਪੱਕਾ ਮਕਾਨ ਹੈ ਪਿੰਡ ਘੱਗੇ ਦਾ, ਉਹ ਵੀ ਬਣਿਆ ਹੋਇਆ ਹੈਗਾ। ਆਹ ਸਾਥੀਓ ਦੇਖੋ, ਪਿੰਡ ਘੱਗਾ ਤੇ ਨਾਲ ਟਰਾਲੀ ਖੜ੍ਹੀ ਹੈ ਇੱਥੇ। ਆਹ ਦੇਖੋ, ਇਹ ਮਕਾਨ ਹੈ ਘੱਗੇ ਵਾਲਿਆਂ ਦਾ। ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਤੁਸੀਂ ਵੱਧ ਤੋਂ ਵੱਧ ਇੱਥੇ ਜਿਹੜਾ ਕਿ ਸ਼ੰਭੂ ਦੇ ਉੱਤੇ ਮੋਰਚਾ ਲੱਗਿਆ, ਖਨੌਰੀ ਦੇ ਉੱਤੇ ਲੱਗਿਆ, ਡੱਬਵਾਲੀ ਦੇ ਉੱਤੇ ਲੱਗਿਆ, ਜਿਹੜੇ ਸਾਥੀਆਂ ਨੂੰ ਜਿੱਥੇ ਵੀ ਨੇੜੇ ਪੈਂਦਾ, ਉੱਥੇ ਆਪਣੇ ਸਾਧਨ ਵੀ ਖੜ੍ਹਾਓ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।